ਗੁਰੂ ਗੋਬਿੰਦ ਸਿੰਘ ਜੀ ਅਤੇ ਬਹਾਦਰ ਸ਼ਾਹ ਦੀ ਮੁਲਾਕਾਤ ਤੋਂ ਬਾਅਦ ਗੁਰੂ ਜੀ ਅਤੇ ਬਹਾਦਰ ਸ਼ਾਹ ਦੀ ਮਿੱਤਰਤਾ ਵਧੀ ਤਾਂ ਆਪ ਜੀ ਨੇ ਬਹੁਤ ਸਾਰਾ ਸਫ਼ਰ ਇਕੱਠਿਆਂ ਕੀਤਾ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਜਦੋਂ ਉਦੈਪੁਰ, ਉਜੈਨ ਅਤੇ ਇੰਦੌਰ ਦੇ ਰਸਤੇ ਨਰਮਦਾ ਨਦੀ ਦੇ ਕਿਨਾਰੇ ਆਣ ਉਤਰੇ। ਇੱਥੇ ਆਪ ਜੀ ਵਿਸ਼ਰਾਮ ਕਰਕੇ ਤਾਪਤੀ ਨਦੀ ਦੇ ਕਿਨਾਰੇ ਬੁਰਹਾਨਪੁਰ ਆ ਗਏ ਅਤੇ ਉਧਰ ਬਹਾਦਰ ਸ਼ਾਹ ਆਪਣੇ ਪਿਤਾ ਦੇ ਫਤਿਹ ਕੀਤੇ ਹੋਏ ਦੇਸ਼ ਨੂੰ ਸੰਭਾਲਣ ਵਾਸਤੇ ਦੱਖਣ ਨੂੰ ਤੁਰ ਪਿਆ। ਪਰ ਸੰਗਤ ਦਾ ਪ੍ਰੇਮ ਦੇਖ ਕੇ ਅਤੇ ਉਹਨਾਂ ਦੀ ਬੇਨਤੀ ਪ੍ਰਵਾਨ ਕਰਕੇ ਗੁਰੂ ਜੀ ਬੁਰਹਾਨਪੁਰ ਹੀ ਠਹਿਰ ਗਏ। ਆਪ ਜੀ ਦੇ ਦਰਸ਼ਨ ਕਰਨ ਵਾਸਤੇ ਨਿਤਾ ਪ੍ਰਤ ਨਵੀਆਂ ਤੋਂ ਨਵੀਆਂ ਸੰਗਤਾਂ ਆਉਂਦੀਆਂ ਅਤੇ ਨਾਮਦਾਨ ਦਾ ਉਪਦੇਸ਼ ਲੈ ਕੇ ਆਪਣਾ ਜਨਮ ਸਫਲਾ ਕਰਦੀਆਂ। ਉਸ ਨਗਰ ਵਿੱਚ ਇੱਕ ਵੱਡੀ ਉਮਰ ਦਾ ਵਿਵੇਕੀ ਸਾਧੂ, ਜਿਸ ਦਾ ਨਾਮ ਜੀਵਨ ਦਾਸ ਸੀ, ਉਹ ਕਾਫੀ ਸਮੇਂ ਤੋਂ ਰਹਿੰਦਾ ਸੀ। ਜਦ ਉਸ ਨੂੰ ਗੁਰੂ ਜੀ ਦੇ ਉੱਥੇ ਠਹਿਰਨ ਦਾ ਪਤਾ ਲੱਗਾ ਤਾਂ ਉਹ ਤੁਰੰਤ ਹੀ ਆਪ ਜੀ ਦੇ ਦਰਸ਼ਨ ਕਰਨ ਵਾਸਤੇ ਆਇਆ। ਜਦ ਸਾਧੂ ਬੜੇ ਸਤਿਕਾਰ ਨਾਲ ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕ ਕੇ ਬੈਠ ਗਿਆ ਤਾਂ ਆਪ ਜੀ ਨੇ ਪੁੱਛਿਆ, ਸੰਤ ਜੀ, ਤੁਹਾਡੇ ਪੰਜ ਕਾਮ, ਕ੍ਰੋਧ ਆਦਿਕ ਵਿਕਾਰ ਕਿੰਨੇ ਕੁ ਸਮੇਂ ਤੋਂ ਨਾਸ਼ ਹੋਏ ਹਨ? ਸਾਧੂ ਨੇ ਕਿਹਾ, ਮਹਾਰਾਜ ਜੀ, ਆਪ ਜੀ ਅੰਤਰਜਾਮੀ ਸਭ ਕੁਝ ਜਾਣਦੇ ਹੋ। ਜਿਸ ਪੁਰਖ ਉੱਤੇ ਆਪ ਜੀ ਦੀ ਕਿਰਪਾ ਹੋਵੇ, ਉਸ ਦੀ ਹਉਮੈ, ਜੋ ਵਿਕਾਰਾਂ ਦੀ ਜੜ੍ਹ ਹੈ, ਉਹ ਦੂਰ ਹੁੰਦੀ ਹੈ। ਜਦ ਤੱਕ ਤਨਹੰਤਾ ਭਾਵ ਦੇਹ ਅਭਿਮਾਨ ਦੂਰ ਨਹੀਂ ਹੁੰਦਾ, ਤਦ ਤੱਕ ਪੁਰਸ਼ ਦੇ ਇਹ ਵਿਕਾਰ ਨਾਸ਼ ਨਹੀਂ ਹੁੰਦੇ। ਤਨਹੰਤਾ ਦੇ ਤਿਆਗ ਨਾਲ ਹੀ ਜਦ ਵਾਹਿਗੁਰੂ ਦੀ ਕਿਰਪਾ ਹੁੰਦੀ ਹੈ ਤਾਂ ਪੁਰਖ ਮੁਕਤੀ ਦੇ ਯੋਗ ਬਣਦਾ ਹੈ। ਆਪ ਜੀ ਦੇ ਦਰਸ਼ਨ ਕਰਕੇ ਮੇਰਾ ਜਨਮ ਸਫਲਾ ਹੋ ਗਿਆ। ਉਪਰੰਤ ਜੀਵਨ ਦਾਸ ਨੇ ਬੇਨਤੀ ਕੀਤੀ ਕਿ ਮੇਰੇ ਡੇਰੇ ਚਰਨ ਪਾ ਕੇ ਕੱਲ੍ਹ ਸਵੇਰ ਦਾ ਪ੍ਰਸ਼ਾਦ ਆਪਣੇ ਸਿੰਘਾਂ ਸਹਿਤ ਆਪ ਜੀ ਉੱਥੇ ਛਕਣਾ ਜੀ। ਸਤਿਗੁਰੂ ਜੀ ਨੇ ਉਸ ਦੀ ਸ਼ਰਧਾ ਵੇਖ ਕੇ ਕਿਹਾ, ਤੂੰ ਸਾਨੂੰ ਪ੍ਰਸੰਨ ਕਰ ਲਿਆ ਹੈ, ਕੱਲ੍ਹ ਅਸੀਂ ਤੇਰੇ ਡੇਰੇ ਪ੍ਰਸ਼ਾਦ ਜ਼ਰੂਰ ਛਕਾਂਗੇ। ਆਗਿਆ ਪਾ ਕੇ ਸਾਧੂ ਨੇ ਅਨੇਕ ਪ੍ਰਕਾਰ ਦੇ ਭੋਜਨ ਤਿਆਰ ਕਰਕੇ ਗੁਰੂ ਜੀ ਨੂੰ ਆਪਣੇ ਡੇਰੇ ਸਿੰਘਾਂ ਸਹਿਤ ਸੱਦ ਲਿਆ। ਹੋਰ ਵੀ ਬੇਅੰਤ ਸਿੱਖ ਸੰਗਤਾਂ ਪ੍ਰਸ਼ਾਦ ਛਕਣ ਵਾਸਤੇ ਸਾਧੂ ਜੀਵਨ ਦਾਸ ਦੇ ਡੇਰੇ ਪੁੱਜ ਗਈਆਂ। ਜੀਵਨ ਦਾਸ ਨੇ ਸਾਰਿਆਂ ਨੂੰ ਪੰਗਤਾਂ ਵਿੱਚ ਬਿਠਾ ਕੇ ਬੜੇ ਪ੍ਰੇਮ ਨਾਲ ਪ੍ਰਸ਼ਾਦ ਵਰਤਾਇਆ ਅਤੇ ਸਤਿਗੁਰੂ ਜੀ ਨੂੰ ਚੁਲਾ ਕਰਾ ਕੇ ਜੀਵਨ ਦਾਸ ਨੇ ਆਪ ਜੀ ਦੇ ਚਰਨਾਂ ਤੇ ਭੇਟਾ ਰੱਖ ਕੇ ਮੱਥਾ ਟੇਕਿਆ। ਗੁਰੂ ਜੀ ਉਸ ਦੇ ਪ੍ਰੇਮ ਤੇ ਬਹੁਤ ਪ੍ਰਸੰਨ ਹੋਏ ਅਤੇ ਕਿਰਪਾ ਦ੍ਰਿਸ਼ਟੀ ਕਰਕੇ ਉਸ ਨੂੰ ਬ੍ਰਹਮ ਗਿਆਨ ਦੀ ਲਖਤਾ ਕਰਾ ਦਿੱਤੀ।